ਲਓ ਵੀ ਅੱਜ ਦੋਸਤੋ ਤੁਹਾਨੂੰ ਵਿਖਾਉਣੇ ਆਪਾਂ ਟਿੱਡੇ ਕੱਢ। ਹੁਣ ਕਬੂਤਰ ਵਿਖਾਊਗਾ ਵੀ ਸਹੀ ਵਿਖਾਉਂਦਾ ਸੰਜੇ, ਸਹੀ ਵਿਖਾ ਦੂਗਾ ਹੁਣ ਕਬੂਤਰ?
ਹਾਂਜੀ। ਹਾਂਜੀ, ਸਹੀ ਵਿਖਾ ਦੂਗਾ ਜੀ।
ਲੈ ਵੀ ਦਸ ਕਬੂਤਰ ਦੀਆਂ ਨਿਸ਼ਾਨੀਆਂ।
ਇੱਕ ਅੱਖ ਕਾਲੀ ਹੈ ਜੀ, ਇੱਕ ਚਿੱਟੀ ਹੈ।
ਖੜ ਜਾ, ਕਾਲੀ ਪਹਿਲਾਂ ਕਾਲੀ ਵਿਖਾ ਅੱਖ। ਆਹ ਅੱਖ ਹੈ ਕਾਲੀ, ਠੀਕ ਹੈ, ਤੇ ਆਹ ਅੱਖ ਚਿੱਟੀ ਇਹਦੀ ਹੈ।
ਆਹ ਕਾਲੀ, ਆਹ ਦੇਖੋ ਚਿੱਟੀ। ਚਿੱਟੀ ਹਾਂਜੀ।
ਤੇ ਪੰਜੇ ਵਿਖਾ ਇਹਦੇ।
ਆਹ ਦੇਖੋ ਪੰਜੇ ਨੀਲੀ ਮੁੰਦਰ ਦਾ ਜੀ।
ਹਾਂ, ਨੀਲੀ, ਇਹ ਉਹਦਾ ਭਰਾ ਹੀ ਹੈ ਮੈਨੂੰ ਲੱਗਦਾ ਹੈ।
ਹਾਂਜੀ। ਹਾਂਜੀ। ਆ ਵੀ ਪਰਸਰ ਚ ਹੀ ਹੈ।
ਹਾਂ, ਅਖੀਰਲੀ ਕਲੀ ਹੈ ਜਿਹੜੀ, ਇਹ ਕਲੀ ਵੱਜਦੀ ਹੈ ਅਖੀਰਲੀ, ਠੀਕ ਆ।
ਹਾਂਜੀ, ਕਲੀ ਹੈ ਜੀ।
ਅਖੀਰਲੀ ਕਲੀ ਇਹ ਆ ਗਿਆ। ਸੰਜੇ, ਇਹਨੂੰ ਸਿਖਾ ਦੇ ਪੂਰਾ ਹੈਂ।
ਹਾਂਜੀ। ਬਸ ਆ ਜੂਗਾ ਜੀ, ਸਿੱਖਦਾ ਹੀ ਆ।
ਹਾਂ, ਫੜਨਾ ਵੀ ਆ ਗਿਆ ਹੋਣਾ ਤੇ ਕਬੂਤਰ ਵਿਖਾਉਣਾ ਵੀ ਆ ਗਿਆ, ਤੇ ਹੁਣ ਬਸ ਨਲਕੀ ਕਿਵੇਂ ਦੇਣੀ ਹੈ ਕਬੂਤਰ ਨੂੰ ਪਾਣੀ ਦੀ, ਠੀਕ ਹੈ, ਉਹ ਸਿਖਾਵਾਂਗੇ ਇਹਨੂੰ।
ਉਹ ਤਾਂ ਆਉਂਦਾ ਜੀ।
ਤੇ ਫੇਰ ਇਹਨੂੰ ਬਦਾਮ ਟੁੱਕ ਕੇ ਕਿਵੇਂ ਖਾਣੇ ਤੇ ਕਿਵੇਂ ਉਡਾਉਣਾ, ਤੇ ਇਹਨੂੰ ਵੀ ਮਾਹਰ ਬਣਾ ਦੇਣਾ ਪੂਰਾ, ਠੀਕ ਹੈ।
ਹਾਂਜੀ।
ਬਾਜੀਆਂ ਤੇ ਤਾਂ ਕੱਢਣੇ ਆ ਟਿੱਡੇ।
ਕੀ ਟਿੱਡੇ ਕੱਢਣੇ ਆ? ਉਹ ਆਹ ਕਹਿੰਦਾ ਭਮੱਕੜ ਕੱਢਣੇ ਆ, ਆਹ ਕਹਿੰਦਾ ਟਿੱਡੇ ਕੱਢਣੇ ਆ। ਹੈਂ, ਤੇ ਕਿਤੇ ਸਪਰੇਅ ਵਾਲੀ ਡਰੰਮੀ ਲੈ ਕੇ ਕੋਈ ਟਿੱਡੇ ਤੇ ਭਮੱਕੜ ਇਕੱਠੇ ਹੀ ਨਾ ਸਪਰੇਅ ਕਰਦੇ ਉੱਤੇ, ਹੈਂ, ਕਿਤੇ ਤੁਹਾਡੇ ਟਿੱਡੇ ਸਾਰੇ ਹੀ ਕੱਢਦੇ ਕੋਈ
ਕੁਛ ਨਹੀਂ, ਐਵੇਂ ਕਰ ਕਰ ਥੂ ਥੂ ਥਾ ਹੋ ਜਾਗੇ ਤਾਰਾ ਥਣੀ ਦੀ।
ਭੱਜੋਗੇ ਹੈਂ,
ਹੋਰ
ਹੋਰ ਕੀ ਹੈ ਨਾ।
ਤੇ ਫਿਰ ਐਵੇਂ ਟਿੱਡੇ ਭਮੱਕੜ ਕੱਢਦੇ ਫਿਰਦੇ ਹੋ।
ਹੋਰ।
ਟਿੱਡੇ ਭਮੱਕੜ ਜਦੋਂ ਪੜਦੀ ਤੇ ਭੱਜਦਾ ਨਾ, ਉਹ ਸ਼ੇਰ ਹੀ ਉਹੀ ਹੁੰਦਾ।
ਅਗਲਾ ਵੇਲਾ ਜਦੋਂ ਇਹਦੀ ਗੱਲ ਸਹੀ ਹੈ ਵੀ ਆਂਦਾ ਜਦੋਂ ਪੈਂਦੀਆਂ ਹੋਣ ਨਾ, ਜਿਹੜਾ ਭੱਜ ਜੇ ਉਹ ਸ਼ੇਰ ਹੁੰਦਾ ਹੈ।
ਹਾਂ।
ਵਾਕਿਆ ਹੀ ਗੱਲ ਸਹੀ ਹੈ ਵੀ ਤੇਰੀ। ਹਾਂ, ਤੇ ਪੈਣ ਵਾਲਾ ਕੰਮ ਹੀ ਨਾ ਕਰੋ।
ਆਪਾਂ ਕਿਉਂ ਕਰਾਂਗੇ ਜੀ? ਅਗਲਾ ਬਿਨਾਂ ਗੱਲ ਤੋਂ ਪੰਗੇ ਲਊਗਾ, ਬਿਨਾਂ ਗੱਲ ਤੋਂ ਦੋ ਬੰਦੇ ਇਕੱਠੇ ਕਰਕੇ ਮਾਰੂਗਾ, ਆਪਾਂ ਨੂੰ ਭੱਜਣਾ ਹੀ ਪਊਗਾ ਇੱਕ ਵਾਰੀ ਤਾਂ। ਬਾਅਦ ਚ ਕਰਾਂਗੇ ਫੈਸਲਾ ਜਿਹੜਾ ਕਰਨਾ।
ਤੇ ਫਿਰ ਤੁਸੀਂ ਪੰਗੇ ਲਓ ਹੀ ਨਾ, ਨਾ ਆਖ ਵੀ ਨਾ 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 ਵੀ ਅਸੀਂ ਤਾਂ ਕਬੂਤਰ ਉਡਾਉਣ ਆਏ ਆਂ, ਟਿੱਡੇ ਕੱਢ ਤੇ ਭਮੱਕੜ ਕੱਢ ਕਰੇ ਹੀ ਐ, ਹੈਂ,
ਹਾਂ।
ਹਾਂਜੀ।
ਹਾਂਜੀ।
ਬਾਹਰ ਹੈ ਨਹੀਂ ਗੇ।
ਹਾਂ।
ਹਾਂ, ਬਾਹਰ ਲੋਕ ਭੈੜੇ ਆ, ਵੇਖ ਲਾ ਛੜਕਾ ਕਰ ਦੇਣਗੇ ਲੈ ਕੇ ਡਰੰਮੀ, ਤੇ ਪਤਾ ਹੀ ਨਹੀਂ ਲੱਗਣਾ ਵੀ ਕਿਹੜੀ ਚੁੰਡ 'ਚ ਪਏ ਆ ਖੰਭ ਟਿੱਡੇ ਤੇ ਭਮੱਕੜਾਂ ਦੇ, ਹੈਂ।
ਕਿਹੜੀ ਚੀਜ਼? ਹਾਂਜੀ।
ਵੇਖ ਲਓ ਆਰਾਮ ਨਾਲ। ਲੈ ਵੀ ਇਹਨੂੰ ਹੁਣ ਤੂੰ ਆਪਣੇ ਛੱਡਿਆ, ਕਬੂਤਰ ਫੜਨਾ ਤੈਨੂੰ ਆ ਗਿਆ, ਸਿਖਾਤਾ, ਠੀਕ ਹੈ।
ਛੱਡਿਆ ਇਹਨੂੰ ਖੁੱਡੇ 'ਚ।
ਜਾਂ ਫਿਰ ਖੁੱਡੇ ਛੱਡਿਆ ਆਪਣੇ ਇਹ ਕਬੂਤਰ।